Amritsar ਦੇ ਸ੍ਰੀ ਦੁਰਗਿਆਣਾ ਮੰਦਰ ਤੋਂ 25 ਸ਼ਰਧਾਲੂਆਂ ਦਾ ਜੱਥਾ abu dhabi ਵਿਖੇ ਰਾਮ ਮੰਦਰ ਦਰਸ਼ਨ ਲਈ ਹੋਇਆ ਰਵਾਨਾ। ਇਹ ਯਾਤਰਾ ਸ੍ਰੀ ਗੋਬਿੰਦ ਯਾਤਰਾ ਸੇਵਾ ਸੰਘ ਵੱਲੋਂ 25 ਸ਼ਰਧਾਲੂਆਂ ਨੂੰ abu dhabi ਰਾਮ ਮੰਦਰ ਦੇ ਦਰਸ਼ਨ ਅਤੇ ਦੁਬਈ ਦੇ ਹੋਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਕੇ 7 ਮਾਰਚ ਨੂੰ ਵਾਪਸ ਭਾਰਤ ਆਏਗਾ। Amritsar ਤੋਂ News24 Punjab ਲਈ Sahil Gupta ਦੀ ਖਾਸ ਰਿਪੋਰਟ।
ਹਾਂਜੀ, ਸਭ ਤੋਂ ਪਹਿਲੇ ਸਭ ਨੂੰ ਜੈ ਸ਼੍ਰੀ ਰਾਮ ਜੀ। ਅੱਜ ਜਿਹੜੀ ਯਾਤਰਾ ਦਾ ਆਯੋਜਨ ਕੀਤਾ ਗਿਆ ਜੀ ਸ਼੍ਰੀ ਗੋਬਿੰਦ ਯਾਤਰਾ ਸੇਵਾ ਸੰਘ ਵੱਲੋਂ, ਬੜੇ ਹੀ ਦੇਰ ਤੋਂ ਸਾਡੇ ਯਾਤਰੀਆਂ ਦੀ, ਸਾਡੇ ਮੈਂਬਰਸ ਦੀ ਡਿਮਾਂਡ ਸੀਗੀ, ਜਿਹੜੇ abu dhabi ਦੇ ਵਿੱਚ ਬੜੀ ਦੇਰ ਤੋਂ ਮੰਦਿਰ ਬਣ ਰਿਹਾ ਸ਼੍ਰੀ ਰਾਮ ਜੀ ਦਾ, ਤੇ ਸਾਨੂੰ ਜ਼ਰੂਰ ਉਹਦੇ ਦਰਸ਼ਨ ਕਰਾਏ ਜਾਣ। ਤੇ ਅੱਜ ਉਹਦੇ ਸੰਬੰਧ ਵਿੱਚ ਹੀ ਅੱਜ ਯਾਤਰਾ abu dhabi ਦੇਸ਼ ਦੇ ਵਿੱਚ ਜਿਹੜਾ ਪਹਿਲਾ ਮੁਸਲਿਮ ਕੰਟਰੀ ਦੇ ਵਿੱਚ ਮੰਦਿਰ ਬਣਿਆ ਸ਼੍ਰੀ ਰਾਮ ਜੀ ਦਾ, ਉਹ ਦੇਖਣ ਵਾਸਤੇ ਯਾਤਰਾ ਜਾ ਰਹੀ ਹੈ। ਅਸੀਂ ਲਗਭਗ ਜੀ 25 ਮੈਂਬਰਾਂ ਦਾ ਜੱਥਾ ਹੈਗਾ, ਜਿਹੜਾ ਕਿ abu dhabi ਦੇ ਵਿੱਚ ਸਭ ਤੋਂ ਪਹਿਲੇ ਦਰਸ਼ਨ ਕਰਨਗੇ ਸ਼੍ਰੀ ਰਾਮ ਜੀ ਮੰਦਿਰ ਜੀ ਦੇ, ਜਿਹਦਾ ਕਿ ਥੋੜ੍ਹੇ ਦਿਨ ਪਹਿਲਾਂ ਹੀ ਮੋਦੀ ਸਾਹਿਬ ਨੇ ਉਦਘਾਟਨ ਕੀਤਾ ਹੈਗਾ। ਔਰ abu dhabi ਤੋਂ ਬਾਅਦ ਅਸੀਂ ਦਰਸ਼ਨ ਕਰਨ ਤੋਂ ਪਸ਼ਚਾਤ ਦੁਬਈ ਜਿਹੜਾ ਸ਼ਹਿਰ ਕਾਫੀ ਵਿਸ਼ਵ ਪ੍ਰਖਿਆਤ ਆ, ਸਾਰੇ ਆਲੀਸ਼ਾਨ ਆਪਣੇ ਕਰਨ ਵਾਸਤੇ ਕਾਫੀ ਫੇਮਸ ਹੈ, ਉਹਦੇ ਵਿੱਚ ਅਸੀਂ ਥੋੜ੍ਹਾ 4 ਕੁ ਦਿਨ ਦਾ ਸਾਡਾ ਹੈਗਾ ਉੱਥੇ ਟ੍ਰਿਪ ਦਾ। ਉਸ ਤੋਂ ਬਾਅਦ ਜਿਹੜਾ ਯਾਤਰਾ 7 ਤਰੀਕ ਨੂੰ ਵਾਪਿਸ Amritsar ਵਾਪਿਸ ਆਏਗੀ। ਟੋਟਲ ਕੀ ਹੈ, 5 ਦਿਨ ਦਾ ਮਤਲਬ ਹੈਗਾ ਟੂਰ, ਤੇ 6ਵੇਂ ਦਿਨ ਅਸੀਂ ਘਰ ਵਾਪਸ ਮਤਲਬ Amritsar ਆਵਾਂਗੇ ਵਾਪਸ। ਦੇਖੋ ਜੀ, ਇਸ ਟਾਈਮ ਸਾਰੇ ਸੰਸਾਰ ਦੇ ਵਿੱਚ ਰਾਮਮਈ ਹੋਇਆ ਪਿਆ, ਸਾਰਾ ਸੰਸਾਰ ਰਾਮਮਈ ਦੀ ਲਹਿਰ ਚੱਲ ਰਹੀ ਹੈ। ਉਹਦੇ ਸੰਬੰਧ ਵਿੱਚ ਹੀ ਇਸ ਤਰ੍ਹਾਂ ਅਯੋਧਿਆ ਦੇ ਵਿੱਚ ਸਾਡੇ ਇਸ ਟਾਈਮ ਬਹੁਤ ਜ਼ਿਆਦਾ ਲੋਕਾਂ ਦਾ ਉਤਸ਼ਾਹ ਹੈਗਾ ਕਿ ਰਾਮ ਮੰਦਿਰ ਦਾ। ਇਸੇ ਤਰ੍ਹਾਂ ਹੀ ਮੁਸਲਿਮ ਦੇਸ਼ ਦੇ ਵਿੱਚ ਮੰਦਿਰ ਦਾ ਉਤਸ਼ਾਹ ਵੇਖ ਕੇ ਲੋਕਾਂ ਨੇ ਸਾਨੂੰ ਕੀਤਾ ਅਗਰੇ ਕਿ ਤੁਸੀਂ ਇਹਦਾ ਇੱਕ ਟ੍ਰਿਪ ਜਿਹੜਾ ਬਣਾਓ ਕਿ ਜਿਹਦੇ ਆਪਾਂ ਦਰਸ਼ਨ ਕਰ ਸਕੀਏ ਜਾ ਕੇ। ਉਸੇ ਸੰਬੰਧ ਵਿੱਚ ਹੀ ਅੱਜ ਆਪਾਂ ਇਹਨੂੰ ਅੱਜ ਅਮਲੀ ਜਾਮਾ ਪਹਿਨਾਉਣ ਜਾ ਰਹੇ ਹਾਂ, ਔਰ ਬੜੀ ਦੇਰ ਤੋਂ ਇਹਦੀ ਤਿਆਰੀ ਸਾਡੀ ਚੱਲ ਰਹੀ ਸੀਗੀ, ਜੋ ਕਿ ਅੱਜ ਪ੍ਰਭੂ ਕਿਰਪਾ ਦੇ ਨਾਲ ਸੰਪੂਰਨ ਹੋਣ ਜਾ ਰਹੀ ਹੈ। ਜੀ ਬਿਲਕੁਲ ਜੀ, ਜਿਹੜੀ ਜਨਤਾ ਦਾ ਸਹਿਯੋਗ ਸਾਡੇ ਨਾਲ ਹੈਗਾ, ਜੋ ਜਿਸ ਤਰ੍ਹਾਂ ਭਗਤਾਂ ਦਾ ਹੁਕਮ ਹੋਏਗਾ, ਆਰਡਰ ਹੋਏਗਾ, ਉਸੇ ਤਰ੍ਹਾਂ ਹੀ ਅੱਗੋਂ ਚੱਲਦਾ ਰਹੇਗਾ। ਔਰ ਤੁਹਾਨੂੰ ਮੈਂ ਇੱਕ ਹੋਰ ਦੱਸਣਾ ਚਾਹੁੰਦਾ ਬੜਾ ਖਾਸ ਕਿ ਜਿਸ ਤਰ੍ਹਾਂ ਸ਼੍ਰੀਲੰਕਾ ਦੇ ਵਿੱਚ ਸਾਡੇ ਰਮਾਇਣ ਦੇ ਕਾਫੀ ਪਾਤਰ ਜਿਹੜੇ ਜੁੜੇ ਹੋਏ ਆ, ਸਾਡੀ ਜਿਹੜੀ ਨੈਕਸਟ ਜਿਹੜੀ ਆ ਧਾਰਮਿਕ ਯਾਤਰਾ ਉਹ ਸ਼੍ਰੀਲੰਕਾ ਦੇ ਵਿੱਚ ਜਾਏਗੀ।
ਮੇਰਾ ਨਾਮ ਰਾਮਪਾਲ ਸ਼ਰਮਾ ਹੈ ਤੇ ਅੱਜ ਅਸੀਂ ਗੋਬਿੰਦ ਯਾਤਰਾ ਸੇਵਾ ਸੰਘ ਵੱਲੋਂ abu dhabi ਦੇ ਵਿੱਚ ਸ਼੍ਰੀ ਰਾਮ ਜੀ ਦਾ ਮੰਦਿਰ ਦੇਖਣ ਜਾ ਰਹੇ ਹਾਂ। ਸਾਡੇ ਰਿੰਕੂ ਭਾਜੀ ਸਾਨੂੰ ਬੜਾ ਇਸ ਮਾਮਲੇ ਉਕਸਾਇਆ ਸੀ ਤੇ ਅਸੀਂ ਕਿਹਾ ਅਸੀਂ ਜ਼ਰੂਰ ਜਾਣਾ। ਉਸ ਤੋਂ ਬਾਅਦ ਅਸੀਂ ਸ਼ਾਰਜਾ, ਦੁਬਈ ਹੁੰਦੇ ਆਏ ਹਾਂ। ਵੀਰਵਾਰ ਸ਼ਾਮ ਨੂੰ ਅਸੀਂ ਇੱਥੇ ਆ ਜਾਣਾ। ਅਗਲੀ ਯਾਤਰਾ ਸਾਡੀ ਸ਼੍ਰੀਲੰਕਾ ਦੀ ਹੋਏਗੀ। ਤੇ ਉਹ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਬਹੁਤ ਅੱਛਾ ਸਹਿਯੋਗ ਦਿੰਦੇ ਜੀ ਸਾਨੂੰ ਵੀ ਔਰ ਅਸੀਂ ਵੀ ਉਹਨਾਂ ਨੂੰ ਸਹਿਯੋਗ ਦਿੰਦੇ ਹਾਂ। ਸਾਡਾ ਸੰਘ ਜਿਹੜਾ ਇੱਕ ਪਰਿਵਾਰ ਬਣ ਕੇ ਜਾਂਦਾ ਹੈ ਔਰ ਇਹ ਉਪਰਾਲਾ ਬਹੁਤ ਅੱਛਾ ਹੈ। ਇਸੇ ਤਰੀਕੇ ਨਾਲ ਅਸੀਂ ਸਾਰੇ ਜਗ੍ਹਾ ਦੇ ਦਰਸ਼ਨ ਕਰ ਰਹੇ ਹਾਂ। ਅੱਗੇ ਸਾਡੇ ਚਾਰ ਜੋਤਿਰਲਿੰਗ ਹੋਣੇ ਆ, ਇੱਕ ਧਾਮ ਹੋਣਾ ਹੈ ਸਤੰਬਰ ਦੇ ਵਿੱਚ। ਇਸ ਤਰ੍ਹਾਂ ਹੀ ਯਾਤਰਾ ਜਾ ਰਹੀ ਹੈ। ਉਦੋਂ ਸਾਡਾ 100 ਬੰਦੇ ਦੇ ਕਰੀਬ ਕਰੀਬ ਮੈਂਬਰ ਹੋਣਗੇ।
ਮੇਰਾ ਨਾਮ ਰਜਿੰਦਰ ਕੁਮਾਰ ਦੱਤਾ ਹੈ ਜੀ। ਆਪਾਂ abu dhabi ਦੁਬਈ ਦੇ ਵਾਸਤੇ ਯਾਤਰਾ ਜਾ ਰਹੇ ਹਾਂ ਔਰ ਪਹਿਲੀ ਯਾਤਰਾ ਰਿੰਕੂ ਭਾਜੀ ਦੀ, ਜਿਹੜੀ ਕਿ ਘੁੰਮਣ ਵਾਸਤੇ ਘੁਮਾਈ ਗਈ ਆ ਨਾ ਰਾਮ ਮੰਦਿਰ ਵੇਖਣਾ ਮੈਂ। ਇਸ ਤੋਂ ਇਲਾਵਾ ਪਹਿਲਾਂ ਵੀ ਪਿਛਲੇ ਸਾਲ ਵੀ ਆਪਾਂ ਜੋਤੀਲਿੰਗਾਂ ਦੇ ਦਰਸ਼ਨ ਕੀਤੇ ਸੀ, ਰਮੇਸ਼ਰਮ ਗਏ ਸੀਗੇ, ਬੜੇ ਆਨੰਦਮय ਆਇਆ। ਉਸ ਤੋਂ ਬਾਅਦ ਰਾਜਸਥਾਨ ਦੀ ਯਾਤਰਾ ਕੀਤੀ, ਪੁਸ਼ਕਰ ਦੇ ਸ਼ਾਹੀ ਇਸ਼ਨਾਨ ਕੀਤੇ। ਇਸ ਤੋਂ ਬਾਅਦ ਸ਼੍ਰੀਨਗਰ ਦੀ ਯਾਤਰਾ ਤਿਆਰ ਹੈਗੀ ਹੈ। ਉਸ ਤੋਂ ਬਾਅਦ ਵਰਿੰਦਾਵਨ ਜਾਣਾ ਮੈਂ। ਵਰਿੰਦਾਵਨ ਤੋਂ ਬਾਅਦ ਫਿਰ ਇਹਨਾਂ ਦੀ ਜੋਤੀਲਿੰਗਾਂ ਦੀ ਯਾਤਰਾ ਹੈ। ਇਹ ਯਾਤਰਾ ਕਰਾਉਂਦੇ ਰਹਿੰਦੇ। ਇਹਨਾਂ ਦੇ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਹੜੀ ਇਹ ਪ੍ਰਭੂ ਦੇ ਨਾਲ ਵੀ ਜੋੜਦੇ ਆ ਔਰ ਧਾਰਮਿਕ ਸੰਸਥਾਨ ਵੀ ਜੋੜਦੇ ਆ, ਦਾਰਸ਼ਨਿਕ ਸਥਲ ਜਿਸ ਤਰ੍ਹਾਂ ਸ਼੍ਰੀਨਗਰ ਹੈ ਜਾਂ ਦੁਬਈ ਹੈ, ਦਿਖਾਉਣ ਵਾਸਤੇ ਜਾ ਰਹੇ ਨੇ। ਬਹੁਤ ਉਤਸ਼ਾਹ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਰਿੰਕੂ ਜੀ ਦਾ। ਇਸ ਤਰ੍ਹਾਂ ਹੀ ਯਾਤਰਾ ਕਰਦੇ ਨੇ, ਪਰਮਾਤਮਾ ਨੂੰ ਇਸ ਤਰ੍ਹਾਂ ਸ਼ਕਤੀ ਬਖਸ਼ਦੇ ਰਹਿਣ। ਧੰਨਵਾਦ ਜੀ, ਜੈ ਸ਼੍ਰੀ ਰਾਮ। ਲਗਭਗ 23 ਮੈਂਬਰ ਹੈਗੇ ਆ ਜਿਹੜੇ ਜਾ ਰਹੇ ਆ ਸਰ। 23 ਮੈਂਬਰਾਂ ਦੇ ਵਿੱਚ ਸਾਰੇ ਦੇ ਸਾਰੇ ਲੇਡੀਜ਼ ਔਰ ਜੈਂਟਸ ਸਾਰੇ ਬਰਾਬਰ ਆ ਔਰ ਸਾਰੀਆਂ ਫੈਮਲੀਆਂ ਜਿਹੜੀਆਂ ਉਹ ਫੈਮਿਲੀ ਵਾਈਜ਼ ਜਾ ਰਹੇ ਨੇ।
ਅੱਛਾ ਲੱਗ ਰਿਹਾ ਹੈਗਾ ਕਿ ਫਸਟ ਟਾਈਮ ਅਸੀਂ ਇੰਟਰਨੈਸ਼ਨਲ ਫਲਾਈਟ ਤੇ ਜਾ ਰਹੇ ਹਾਂ, abu dhabi 'ਚ ਰਾਮ ਮੰਦਿਰ ਦੇਖਣ ਵਾਸਤੇ ਜਾ ਰਹੇ ਹਾਂ। ਇਹ ਸਾਡਾ ਬਹੁਤ ਵੱਡਾ ਸੁਭਾਗਿਆ ਹੈ।
ਕਿੰਨੇ ਮੈਂਬਰਾਂ ਦਾ ਗਰੁੱਪ ਗਿਆ ਜੀ?
23 ਮੈਂਬਰ।
ਕਿੰਨੇ ਦਿਨ ਦਾ ਟੂਰ ਹੋਏਗਾ ਜੀ?
5 ਦਿਨ ਦਾ ਟੂਰ ਹੈ।
ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ?
ਬਿਲਕੁਲ ਜੀ, ਬਿਲਕੁਲ। ਪਰਮਾਤਮਾ ਕਰੇ ਅਸਾਂ ਅੱਗੇ ਟੂਰ ਬਣਦੇ ਰਹਿਣ, ਅਸੀਂ ਜਾਂਦੇ ਜਾਈਏ, ਸਾਨੂੰ ਲੈ ਕੇ ਜਾਂਦੇ ਰਹਿਣ ਸਾਰੇ ਗੋਬਿੰਦ ਸੇਵਾ ਵਾਲੇ।